ਮੈਂ ਕਿਹਾ ਭਲਵਾਨ ਨੇ ਗਰੁੱਪ 'ਚ ਫੋਟੋ ਮੰਗਾਈ ਆ ਕੋਟ ਪੈਂਟ ਵਾਲੀ।
ਉੱਥੇ ਬੈਠਾ ਪਊ ਮਿੰਟ, ਰਾਜੇ ਹੱਥ ਨਾਲ ਫੜਿਆ।
ਆਹ ਨਾ ਵੀਰ ਆਇਆ ਆਪਣੇ ਤੋਂ ਅੱਜ ਪਿੰਡ ਮੀਰਾਕੋਟ ਤੋਂ, ਤੇ ਇਹਦਾ ਵੀਰ ਦਾ ਜਿੱਦਾਂ ਕਿ ਆਹ ਬਾਂਹ ਨਹੀਂ ਕੰਮ ਕਰਦੀ, ਬਾਂਹ ਨਹੀਂ ਕੰਮ ਕਰਦੀ ਆ, ਬਾਂਹ ਦੇ ਚਬਾੜਾ।
ਚਬਾੜਾ, ਹਾਂਜੀ।
ਬਾਂਹ ਨਹੀਂ ਕੰਮ ਕਰਦੀ ਤੇ ਤਿੰਨ ਆਪਰੇਸ਼ਨ ਹੋਏ ਇਹਦੇ ਵੀਰ ਦੇ ਵੀ।
ਦੋ ਤਿੰਨ ਆਪਰੇਸ਼ਨ ਹੋ ਗਏ ਬਾਂਹ।
ਜਿਸ ਤਰ੍ਹਾਂ ਇਹੋ ਤੂੰ ਹੀ ਕਮਾਉਣ ਵਾਲਾ ਘਰ ਦੇ ਵਿੱਚੋਂ?
ਕੱਲਾ ਹੀ ਆ ਜੀ।
ਘਰ ਦੇ ਵਿੱਚੋਂ ਇਹੋ ਕਮਾਉਣ ਵਾਲਾ ਤੇ ਗੁਰਸਿੱਖ ਆ ਪਰਿਵਾਰ, ਇਹ ਪਿਓ ਵੀ ਗੁਰਸਿੱਖ ਆ ਤੇ ਬੇਟਾ ਵੀ ਗੁਰਸਿੱਖ ਆ।
ਸਾਰੀ ਫੈਮਿਲੀ ਗੁਰਸਿੱਖ।
ਸਾਰੀ ਫੈਮਿਲੀ ਗੁਰਸਿੱਖ ਆ। ਅੰਮ੍ਰਿਤ ਛਕਿਆ ਬੱਚੇ ਨੇ ਵੀ। ਤੇ ਕਮਾਉਣ ਵਾਲਾ ਘਰ ਦੇ ਵਿੱਚ ਇਹੋ ਹੀ ਆ ਚੁਬਾਰਾ ਵੀ ਜਿੱਦਾਂ ਕੀ ਕੰਮ ਕਰਦੇ ਹੋ ਤੁਸੀਂ?
ਉੱਦਾਂ ਮੈਂ ਕਾਰਪੈਂਟਰ ਸੀ ਜੀ।
ਕਾਰਪੈਂਟਰ ਸੀਗਾ, ਕੰਮ ਕਰਦਾ, ਹੁਣ ਨਹੀਂ ਕਰਦਾ ਕੋਈ ਕੰਮ?
ਕੋਈ ਨਹੀਂ।
ਘਰੇ ਵਿਹਲਾ ਹੀ?
ਵਿਹਲਾ ਹੀ।
ਵੀ ਹੁਣ ਮੰਨ ਕੇ ਚੱਲੋ ਕਿ ਘਰੇ ਵਿਹਲਾ ਹੀ ਅਜੇ, ਜਦੋਂ ਇਹਦਾ ਸੱਟ ਲੱਗੀ ਆਪਣੇ?
ਗੱਡੀ ਵਾਲਾ ਮਾਰ ਗਿਆ ਸੀ, ਆਹ ਚਬਾੜਾ ਟੁੱਟ ਗਿਆ ਤੇ ਆਹ ਮੋਢੇ ਦੀਆਂ ਅੱਠ ਹੱਡੀਆਂ ਟੁੱਟੀਆਂ।
ਅੱਛਾ, ਗੱਡੀ ਵਾਲਾ ਮਾਰ ਗਿਆ ਸਾਈਡ ਸੂਡ ਤੇ ਇਹਦੀ ਬਾਂਹ ਜਿਹੜੀ ਆ, ਹੱਡੀਆਂ ਟੁੱਟ ਗਈਆਂ ਸਾਰੀਆਂ, ਚਬਾੜਾ ਵੀ ਟੁੱਟ ਗਿਆ। ਤੇ ਵੀਰ ਹੁਣ ਕਮਾਉਣ ਵਾਲਾ ਘਰ ਦੇ ਵਿੱਚ ਕੋਈ ਨਹੀਂ ਆ, ਗੁਰਸਿੱਖ ਪਰਿਵਾਰ ਆ। ਤੇ ਆਪਾਂ ਇਹਦੀ ਮਦਦ ਕਰਨੀ ਆ ਜਿੰਨੀ ਹੋ ਸਕੇ। ਇਹਦਾ ਘਰ ਵੀ ਕਹਿੰਦਾ ਕਿ ਮੇਰਾ ਗਹਿਣੇ ਪਿਆ ਵਾ 1.5 ਕੁ ਲੱਖ ਰੁਪਈਏ ਚ, ਡੇਢ ਚ ਹੀ ਪਿਆ ਵਾ?
1.74।
1.74?
ਹਾਂਜੀ।
ਯਾਨੀ ਕਿ ਆਪਾਂ ਇਹਨੂੰ ਵੱਧ ਤੋਂ ਵੱਧ ਵੀ ਆਪਣੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਇਹਨੂੰ ਸਾਥ ਦਈਏ ਵੀਰ ਦਾ, ਕਿ ਜਿੰਨੇ ਭਰਾ ਮੈਨੂੰ ਸੁਣਨਗੇ, ਕੋਈ 500, 1000, ਜਿੰਨੀ ਕਿਸੇ ਦੀ ਸ਼ਰਧਾ ਵਾ, ਕਿ ਇੱਕ ਹਿਸਾਬ ਦੀ ਕਹਿੰਦੇ ਹੁੰਦੇ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਤੇ ਆਪਾਂ ਵੱਧ ਤੋਂ ਵੱਧ ਵੀਰ ਦੀ ਸਹਾਇਤਾ ਕਰਨੀ ਆ। ਤੇ ਵੀਰ ਦਾ ਆਪਾਂ ਗੂਗਲ ਪੇ ਨੰਬਰ ਦਵਾਂਗੇ, ਡਾਇਰੈਕਟ ਉਹਦੇ ਉੱਤੇ ਪਾਵਾਂਗੇ ਤੇ ਵੀਰ ਦਾ ਨੰਬਰ ਦਵਾਂਗੇ। ਜੇ ਕਿਸੇ ਨੇ ਪਤਾ ਪੁਤਾ ਵੀ ਸਾਰਾ ਕਰਨਾ ਹੋਵੇ, ਮੀਰਾਕੋਟ ਪਿੰਡ ਆ ਤੇ ਭਰਾ ਮੇਰੇ ਪਤਾ ਵੀ ਕਰ ਸਕਦੇ। ਤੇ ਆਪਣੇ ਕੋਲ ਆਏ ਆ ਅੱਜ ਘਰੇ ਆਪਣੇ ਫਰੰਦੀਪੁਰ, ਤੇ ਜਿੰਨੇ ਜੋਗੇ ਹੈਗੇ ਆ ਆਪਾਂ ਵੀ ਇਹਦੀ ਸਹਾਇਤਾ ਕਰਾਂਗੇ ਵੀ ਜਿੰਨੇ ਕੁ ਜੋਗੇ ਆਪਣੀ ਪਹੁੰਚ ਆ। ਤੇ ਆਹ ਲੈ ਵੀਰ, ਆਪਾਂ ਤੈਨੂੰ ਜਿੰਨੇ ਕੁ ਜੋਗੇ ਹੈਗੇ ਆਪਾਂ ਇਹਦੀ ਸਹਾਇਤਾ ਕਰਤੀ। ਤੇ ਮੇਰੇ ਭਰਾ ਜਿੰਨੇ ਜੋਗੇ ਹੈਗੇ ਸਾਰੇ ਜਾਣੇ ਮੇਰੇ ਵੀਰ ਹੱਥ ਜੋੜ ਕੇ ਬੇਨਤੀ ਆ ਕਿ ਇਹ ਭਰਾ ਦੀ ਜ਼ਰੂਰ ਸਹਾਇਤਾ ਕਰਨੀ ਤੁਸੀਂ ਸਾਰਿਆਂ ਨੇ। ਤੇ ਜਿੰਨੇ ਵੀ ਆਪਣੀ ਇਹ ਵੀਡੀਓ ਸੁਣਨਗੇ, ਕਿਉਂਕਿ ਗਰੀਬ ਪਰਿਵਾਰ ਹੈ। ਇੱਕ ਸਭ ਤੋਂ ਵਧੀਆ ਇਹ ਚੀਜ਼ ਹੈ ਕਿ ਗੁਰਸਿੱਖ ਆ, ਬੱਚਾ ਵੀ ਗੁਰਸਿੱਖ ਆ ਤੇ ਫਾਦਰ ਸਾਹਿਬ, ਸਾਰੀ ਫੈਮਿਲੀ ਗੁਰਸਿੱਖ ਆ। ਤੇ ਮੇਰੇ ਭਰਾ ਬੇਨਤੀ ਆ, ਬਾਕੀ ਤੁਸੀਂ ਵੀ ਕਹੋ ਕੁਝ, ਕੀ ਕਹਿਣਾ ਚਾਹੁੰਦੇ ਜੇ ਦੱਸ
ਵੀਰ ਜੀ, ਹੱਥ ਜੋੜ ਕੇ ਬੇਨਤੀ ਆ, ਗਰੀਬ ਦੀ ਮਦਦ ਕਰਿਓ।
ਘਰ ਚੋਂ ਕਮਾਉਣ ਵਾਲਾ ਮੈਂ ਇਕੱਲਾ ਹੀ ਹਾਂ ਤੇ ਮੇਰੇ ਵੀਰੇ ਐਕਸੀਡੈਂਟ ਹੋ ਗਿਆ, ਮੇਰੇ ਲੱਗੇ ਆ, ਸੱਟ ਲੱਗ ਗਈ ਹੈ, ਕੰਮ ਕਾਰ ਅਜੇ ਹੁੰਦਾ ਨਹੀਂ ਗਾ ਕੋਈ। ਮੈਨੂੰ ਸਾਲ ਹੋ ਗਿਆ ਵੀਰ ਜੀ ਵਿਹਲਾ, ਮੇਰੇ ਗਰੀਬ ਦੀ ਮਦਦ ਕਰੋ।
ਤੇ ਘਰ ਦੇ ਵਿੱਚ ਤੂੰ ਇਕੱਲਾ ਹੀ ਆ? ਬਾਕੀ ਪਰਿਵਾਰ ਜਿੱਦਾਂ ਤੇਰੀ ਵਾਈਫ, ਬੱਚੇ ਕਿੰਨੇ ਆ?
ਇੱਥੇ ਦੋ ਕਾਕੇ ਜੀ, ਇੱਕ ਗੁੜੀਆ ਜੀ।
ਇੱਕ ਗੁੜੀਆ।
ਹਾਂਜੀ।
ਅੱਛਾ, ਤੁਸੀਂ ਪਰਿਵਾਰ ਅੱਡ ਜੇ, ਦੂਜੇ ਮਾਂ, ਬਾਪੂ, ਬੇਬੇ, ਉਹ ਵੱਖਰੇ ਆ?
ਡੈਥ ਹੋ ਗਈ ਹੈ।
ਅੱਛਾ, ਪਿਓ?
ਪਿਓ ਹੈ।
ਪਿਓ ਹੈਗਾ, ਉਹ ਵੀ ਨਾਲ ਆ ਆਪਣੇ?
ਨਾਲ ਹੀ ਆ, ਪਰ ਉਹ ਵੱਖਰੇ ਰਹਿੰਦੇ ਆ ਜੀ, ਆਪਣਾ ਵੱਖਰਾ ਹੀ ਕਰਦੇ ਆ ਕੰਮ।
ਉਹ ਵੱਖਰਾ ਕਰਦੇ ਆ?
ਹਾਂਜੀ।
ਤੇ ਭਰਾ ਤੇਰੇ ਵੀ ਵੱਖਰੇ ਆ ਕਿ?
ਵੱਖਰੇ ਆ, ਉਹ ਬਾਹਰੋਂ ਆਏ ਨੇ, ਤਗੜੇ ਨੇ ਸਾਰੇ, ਪਰ ਕੋਈ ਬਾਂਹ ਨਹੀਂ ਫੜਨ ਡਿਆ।
ਅੱਛਾ, ਵੀ ਉਹ ਵੀ ਚੰਗੇ ਆ।
ਚੰਗੇ ਆ।
ਚਲੋ ਕੋਈ ਨਹੀਂ, ਜਿਹਦੇ ਕੋਈ ਨਹੀਂ ਹੁੰਦਾ, ਉਹਦਾ ਵਾਹਿਗੁਰੂ ਹੁੰਦਾ ਵਾ।
ਹਾਂਜੀ।
ਕੋਈ ਗੱਲ ਨਹੀਂ, ਆਪਾਂ ਤੇਰੀ ਪਾ ਦਾਂਗੇ ਪੇਜ ਦੇ ਉੱਤੇ। ਹਾਂ। ਤੇ ਤੂੰ ਮੈਨੂੰ ਆਪਦਾ ਨੰਬਰ ਦੇ ਦੇ, ਕਿਹੜਾ ਨੰਬਰ ਹੈ ਤੇਰਾ? ਗੂਗਲ ਪੇ ਨੰਬਰ ਤੇਰਾ, ਫੋਨ ਨੰਬਰ ਸਾਰਾ ਹੈ?
ਫੋਨ ਨੰਬਰ ਮੈਂ ਦੇ ਦੇਣਾ।
ਫੋਨ ਨੰਬਰ ਤੇ ਚੱਲਦਾ ਤੇਰਾ ਖਾਤਾ ਨੰਬਰ?
ਹਾਂਜੀ, ਖਾਤਾ ਨੰਬਰ ਚੱਲਦਾ।
ਚੱਲਦਾ ਨਾ? ਫੋਨ ਪੇ ਚੱਲਦਾ ਤੇਰਾ?
ਹਾਂ, ਨਹੀਂ, ਫੋਨ ਪੇ ਜਿਸ ਤਰ੍ਹਾਂ ਗੂਗਲ ਪੇ ਨਹੀਂ ਵੀ ਮੈਂ ਬਣਾਇਆ, ਮੇਰੇ ਕੋਲ ਫੋਨ ਵੀ ਨਹੀਂ ਹੈਗਾ ਜੀ।
ਫੋਨ ਵੀ ਨਹੀਂ ਹੈਗਾ?
ਹਾਂਜੀ।
ਤੇ ਫਿਰ ਤੇਰੀ ਜਿਹੜੀ ਮਦਦ ਕਰਨਗੇ, ਉਹ ਕਿੱਥੇ ਕਰਨਗੇ?
ਮੈਂ ਖਾਤਾ ਨੰਬਰ ਦੇ ਦਾਂਗਾ ਨਾ ਆਪਣਾ।
ਖਾਤੇ 'ਚ ਪਾਈ ਜਾਣ?
ਖਾਤੇ 'ਚ ਪਾਈ ਜਾਣ।
ਤੂੰ ਹਾਂ, ਖਾਤਾ ਨੰਬਰ ਦੇ ਦੀਂ ਠੀਕ ਹੈ, ਕੋਈ ਨਹੀਂ, ਕੋਈ ਗੱਲ ਨਹੀਂ।
ਨੰਬਰ ਦੇ ਦਾਂਗਾ।
ਤੇ ਮੇਰੇ ਭਰਾ, ਵੱਧ ਤੋਂ ਵੱਧ ਆਪਾਂ ਇਹ ਵੀਰ ਦੀ ਕਰਨੀ ਆ ਸਹਾਇਤਾ, ਤੇ ਆਪਾਂ ਫਿਰ ਤੇਰਾ ਕੋਈ ਨਹੀਂ, ਬਲੌਗ ਦੇ ਵਿੱਚ ਆਪਾਂ ਪਾ ਦੇਣਾ ਵਾ ਸਾਰਾ ਕੁਝ। ਹਾਂ। ਤੇ ਕੋਈ ਗੱਲ ਨਹੀਂ, ਵੱਧ ਤੋਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡੇ ਕੋਲ ਆਇਆ ਨਾ। ਤੇ ਚਲੋ ਤੁਹਾਡਾ ਤੇ ਚੱਲਦਾ ਵਾ ਨਾ।
ਹੁਣ ਮੌਸਮ ਠੀਕ ਹੋਇਆ ਜੀ ਥੋੜਾ ਜਿਹਾ।
ਸਾਹ ਆਇਆ
ਇੱਕ ਰਾਜੇ ਆਪਣਾ ਵਿੱਚ ਯਾਰ, ਉਹ ਨਾ ਗਰੀਬ ਆ ਵਿਚਾਰਾ ਕੋਈ ਨਾ, ਉੱਥੋਂ ਆਇਆ ਸੀ ਮੀਰਾਕੋਟ ਤੋਂ।
ਹਾਂਜੀ।
ਤੇ ਉਹਦਾ ਨਾ ਐਕਸੀਡੈਂਟ ਹੋ ਗਿਆ ਵਿਚਾਰੇ ਦਾ, ਵੀ ਜਿਸ ਤਰ੍ਹਾਂ ਕੋਈ ਕਹਿੰਦਾ ਵੀ ਟਰੱਕ ਟਰੁੱਕ ਸਾਈਡ ਮਾਰ ਗਿਆ ਮੈਨੂੰ ਤੇ ਮੇਰੀ ਬਾਂਹ ਸਾਰੀ ਖਲੋ ਗਈ ਆ।
ਹਾਂਜੀ।
ਚਬਾੜੇ ਦਾ ਆਪਰੇਟ ਹੋਇਆ ਵਾ ਸਾਰਾ ਹੀ। ਤੇ ਗੁਰਸਿੱਖ ਹੈਗਾ।
ਹਾਂਜੀ।
ਵਿੱਚ ਵੀਡੀਓ ਵੀ ਬਣਾਈ ਆ ਆਪਾਂ, ਉਹ ਵਿੱਚ ਪਾ ਦਾਂਗੇ। ਤੇ ਉਹ ਆਇਆ ਸੀ ਕੱਲ ਤੇ ਮੈਂ ਚੱਲ ਜਿੰਨੀ ਜੋਗਾ ਹੈਗਾ ਮੈਂ ਮਦਦ ਕੀਤੀ ਉਹਦੀ, ਹਨਾ।
ਹਾਂਜੀ।
ਉਹ ਕਹਿੰਦਾ ਕਿ ਮੇਰੀ ਇਦਾਂ ਚਲੋ ਪਾ ਦਿਓ ਆਪਦੇ YouTube channel ਤੇ ਕਿ ਕੋਈ ਸ਼ਾਇਦ ਕੋਈ ਮੇਰੀ ਮਦਦ ਕਰ ਦੇ, ਤੇ ਉਹਦੇ ਨਾਲ ਆਪਾਂ ਸਕੈਨਰ ਲਾਵਾਂਗੇ।
ਲਾ ਦਾਂਗੇ ਭਲਵਾਨ ਜੀ, ਇੱਥੇ।
ਸਕੈਨਰ ਤੇ ਉਹਦਾ ਜਿਸ ਤਰ੍ਹਾਂ ਮੋਟੇ ਉਹਦੀ ਲਾ ਦਾਂਗੇ।
Photo scanner.
Photo scanner ਤੇ ਨਾਲ ਕਾਪੀ ਲਾ ਦਾਂਗੇ ਉਹਦੀ।
ਹਾਂਜੀ।
ਜਿਸ ਤਰ੍ਹਾਂ ਉਹਦਾ ਸਾਰਾ ਹੋ ਜੂ, ਕੀ ਉਹਨੂੰ ਕਹਿੰਦੇ ਆ, ਨੰਬਰ।
Google number.
ਆਹੋ।
Google Pay number.
Google Pay number ਤੇ ਅਕਾਊਂਟ ਨੰਬਰ, ਹਨਾ?
ਨਾਲ ਸਕੈਨਰ।
ਹਾਂ। ਮੈਂ ਇਹਨੂੰ ਕਿਹਾ, ਮੈਂ ਅਕਾਊਂਟ ਨੰਬਰ ਤੇ ਲੋਕੀ ਛੇਤੀ ਨਹੀਂ ਪਾਉਂਦੇ, ਸਕੈਨਰ ਵਧੀਆ।
ਸਕੈਨਰ ਤੇ ਛੇਤੀ ਹੋ ਜਾਣਾ।
ਸਕੈਨਰ ਤੇ ਲੋਕਾਂ ਨੇ ਸਿੱਧਾ ਪਾ ਦੇਣੇ ਆ ਨਾ ਪੈਸੇ। ਉਹ ਸਕੈਨਰ ਜਿਹਾ ਉਹਨੇ ਭੇਜਿਆ ਕਿਸੇ ਦਾ, ਕਹਿੰਦਾ ਮੇਰਾ ਤੇ ਖਾਤਾ ਵੀ ਨਹੀਂ ਹੈਗਾ।
ਆਹ ਸਕੈਨਰ ਕਹਿ ਦੋ, ਸਕਰੀਨ ਤੇ
ਆ ਤੇਰਾ ਭੇਜਿਆ ਤੈਨੂੰ ਮੈਂ WhatsApp ਕੀਤਾ।
ਅੱਛਾ, ਅੱਛਾ।
ਉਹ ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਕਿ ਬਾਹਲਾ ਜ਼ਿਆਦਾ ਮਾਤੜ ਆ, ਸ਼ੇਰੇ ਦੇ ਪਿੰਡ ਦਾ ਵਾ, ਮੀਰਾਕੋਟ ਦਾ। ਤੇ ਸ਼ੇਰੇ ਨੇ ਵਿੱਚ ਵੀਡੀਓ ਭੇਜੀ ਆ। ਪਹਿਲੋਂ ਮੈਂ ਕਿਹਾ ਸ਼ੇਰੇ ਨੂੰ ਪੁੱਛ ਲਈਏ ਵੀ ਬੰਦਾ ਉਹਦੇ ਪਿੰਡ ਦਾ ਕਿੱਦਾਂ ਜੈਨੂਅਨ ਹੀ ਆ ਕਿਤੇ, ਹਨਾ, ਕਈ ਵਾਰ ਝੂਠ ਮਾਰਦੇ ਹੁੰਦੇ। ਕਹਿੰਦਾ ਨਹੀਂ, ਗਰੀਬ ਪਰਿਵਾਰ ਆ ਬਿਲਕੁਲ। ਤੇ ਮੈਂ ਕਿਹਾ ਚਲੋ ਫਿਰ ਆਪਾਂ ਕਹਿ ਦਾਂਗੇ ਜਿੰਨੀ ਕੋਈ ਸਰਦਾ ਬੰਦਾ ਸੇਵਾ ਕਰਦਾ ਜੋਗਾ ਹੋਇਆ ਤੇ ਕੋਈ, ਹਨਾ। ਕੱਲ ਘਰੇ ਆਇਆ ਸੀ ਆਪਣੇ, ਤੇ ਮੈਂ ਫਿਰ ਰੱਬੀ ਘਰੇ ਹੀ ਆਪਾਂ ਮਿਲ ਪਿਆ ਘਰੇ ਮੈਂ। ਤੇ ਚਲੋ ਜਿੰਨੀ ਜੋਗੇ ਹੈਗੇ ਆਪਾਂ ਉਹਦੀ ਸਹਾਇਤਾ ਕੀਤੀ ਹੈ ਨਾ, ਤੈਨੂੰ ਪਤਾ ਵੀ ਆਪਾਂ ਪਲੇਅਰ ਹੁਣ ਜਿੰਨੀ ਕੁ ਜੋਗੇ ਹੈਗੇ ਆ, ਆਪਾਂ ਉਹਨੂੰ ਪੈਸੇ ਦੇ ਤੇ। ਤੇ ਬਾਕੀ ਪਰਿਵਾਰ ਸਾਰਾ ਗੁਰਸਿੱਖ ਪਰਿਵਾਰ ਆ।
ਬਾਕੀ ਚਲੋ ਮਹਾਰਾਜ ਮਿਹਰ ਕਰੇ।
ਸਕੈਨਰ ਆ ਲਾ ਦਾਂਗੇ ਉੱਤੇ ਹੀ ਆਪਾਂ।
ਆਹੋ, ਤੂੰ ਫਿਰ ਆਪਦੇ ਹਿਸਾਬ ਨਾਲ ਜਿੱਦਾਂ ਵੀ ਹੋਊ ਸਾਰਾ ਕੁਝ ਲਾ ਦੀਂ।
ਹਾਂਜੀ।
ਬਾਕੀ ਚਲੋ ਕੋਈ ਨਾ ਕੋਈ ਤੇ ਮਦਦ ਕਰੂਗਾ ਹੀ।
ਹਾਂਜੀ।
ਕੋਈ 500, 700, 1000, ਕੋਈ ਨਾ ਕੁਝ।
ਮੰਨ ਲਓ ਆਪਣੇ 10,000 ਰੁਪਏ ਹੁੰਦੇ ਆ, ਰੁਪਇਆ 10-10 ਵੀ ਦੇ ਦੇਣ ਤੇ ਬੜੀ ਗੱਲ ਹੋ ਜਾਣੀ।
ਹੈਂ? ਜੇ 10-10 ਰੁਪਏ ਦੇ ਦੇਣ ਤੇ ਫਿਰ ਵੀ ਵਧੀਆ।
ਹਾਂਜੀ।
ਜੀ ਕੋਈ
ਹੋਰ?
ਹੈਂ? ਸੈੱਟ? ਸੁੱਟੇਗਾ?
ਹਾਂਜੀ, ਪਾਵਾਂਗੇ ਤੇ।
ਠੀਕ ਹੈ, ਠੀਕ ਹੈ। ਉਹ ਪਾਲੇ ਨੇ ਵੀ ਕਮੈਂਟ ਕੀਤਾ ਤੇਰੀ ਫੋਟੋ ਵੀਡੀਓ ਤੇ।
ਉਹ ਭਾਜੀ ਆਪਣਾ ਕਰਦਾ।
ਵੇਖਿਆ ਹੀ ਨਾ, ਵੇਖਣ ਡਿਆ ਮੈਂ। ਫਿਰ ਮੈਂ ਯਾਰ ਤੇਰੇ ਪਾਲੇ ਨੂੰ ਫੋਲੋ ਵੀ ਕਰ ਲਿਆ ਫਿਰ ਮੈਂ ਵੀ। ਉਹਦੀਆਂ ਫੇਸਬੁੱਕ ਆਈਡੀਆਂ ਹੈਗੀਆਂ ਨਾ, ਮੈਨੂੰ ਓਰੀਜਨਲ ਨਹੀਂ, ਉਹ ਮੈਂ ਵੇਖੀ ਪਰ ਓਰੀਜਨਲ ਆਈਡੀ ਸੀ ਉਹਦੀ।
ਉਹ ਰੀਅਲ ਆ ਭਾਜੀ।
ਰੀਅਲ ਹੈ ਨਾ ਉਹ?
ਆਪਣਾ ਕਰਦਾ ਭਾਜੀ, ਅੱਗੇ ਭਾਜੀ।
ਨਹੀਂ, ਨਹੀਂ, ਵਧੀਆ, ਵਧੀਆ ਭਲਵਾਨ। ਵਧੀਆ, ਪਿਆਰ ਤੇ ਪਿਆਰ ਹੀ ਆ।
Close fighter.
ਹਾਂ।
ਆ ਭਾਜੀ ਗਾਰਡ ਦੋ ਪਵਾ ਕੇ ਟੁੱਟ ਗਿਆ ਮੇਰਾ।
ਉਹਨੇ ਪਵਾ ਦਿੰਦੇ ਭਲਵਾਨ ਜੀ।
ਇਹ ਵੀ ਆਪਾਂ ਹੁਣ ਇਹ ਸਖਤ ਨੂੰ ਬੇਇੱਜ਼ਤੀ ਕਰੀ ਆ।
ਮੈਂ ਕਿੱਦਣ ਆਪਾਂ ਕਿੱਦਣ ਪਵਾਇਆ, ਟੁੱਟ ਗਿਆ ਹੀ ਆ।
ਟੁੱਟ ਗਿਆ ਭਲਵਾਨ ਜੀ ਸਾਰਾ।
ਡੇਢ ਡਿੱਗ ਪਿਆ ਫੋਨ ਮੇਰੇ ਤੋਂ।
ਉਹੋ ਜਿਹਾ ਹੀ ਹੋ ਗਿਆ।
ਮੈਂ ਤੈਨੂੰ ਕਿਹਾ ਮੇਰੇ ਤੋਂ ਫੋਨ ਵੀ ਵੱਜਦਾ, ਮੇਰੇ ਤੋਂ ਡਿੱਗ ਪੈਂਦਾ ਫੋਨ।
ਮੈਂ ਕਿਹਾ ਭਲਵਾਨ ਨੇ ਗਰੁੱਪ 'ਚ ਫੋਟੋ ਮੰਗਾਈਆਂ ਕੋਟ ਪੈਂਟ ਵਾਲੀ।
ਉੱਥੇ ਬੈਠਾ ਪਹੂਵਿੰਡ, ਰਾਜੇ ਹੱਸਣਾ ਸਰਿਆ। ਪਹੂਵਿੰਡ ਸਾਹਿਬ ਬੈਠਾ ਮੈਂ।
ਹਾਂਜੀ।
ਤੇ ਇਹ ਨਾ ਮਿੰਟ ਪਹਿਲਾਂ ਹੋਰ ਮੈਸੇਜ ਵੇਖੇ ਤੇ ਕਹਿੰਦਾ ਫੋਟੋ ਪਾ, ਫੋਟੋ ਪਾ, ਤੇ ਮੇਰੇ ਤੇ ਦਿਲ 'ਚ ਆ ਗਈ। ਮੈਂ ਕੋਟ ਪੈਂਟ ਦੀ ਪਾ ਦਈਏ।
ਇਹਨੂੰ ਇਹ ਕੀ ਖਰੇ ਉਦਣ ਇੰਟਰਵਿਊ 'ਚ ਆਪਾਂ ਕਿਹਾ ਸੀ ਵਲੌਗ 'ਚ ਕਿ ਅਸੀਂ ਮੰਨ ਲਓ ਕੁੜੀ ਦੀ ਭਾਲ ਕਰਨ ਡਏ ਆ। ਅੱਛਾ। ਤੇ ਆਪਾਂ ਮੰਗੀ ਗਰੁੱਪ 'ਚ ਫੋਟੋ ਕੀ ਫੋਟੋ ਪਾਓ। ਤੇ ਇਹਨੇ ਆ ਵੀ ਇਹਨੇ ਪਾਈ ਤੇ ਵੇਖੋ ਫੋਟੋ।
ਮੈਂ ਮੈਸੇਜ ਕੀਤਾ ਵੀ ਉਹਦਾ ਪੋਸਟਰ ਬਣਾਉਣਾ ਤੇ ਫੋਟੋਆਂ ਸੈਂਡ ਕਰਿਓ।
ਲਵਾਉਣੀ ਮੈਚ ਦੇ ਪੋਸਟਰ ਤੇ।
ਆਹੋ, ਤੇ ਬੰਦਾ ਪੁੱਛੇ।
ਤੁਹਾਨੂੰ ਪੁੱਛੇ, ਭਾਵੇਂ ਕਰਤੀਆਂ ਮੈਚ ਵਾਲੀਆਂ ਤੇ ਮੈਂ ਪਹਿਲਾਂ।
ਬੰਦਾ ਪੁੱਛੇ ਕਿ ਅਸੀਂ ਤੇ ਰਿਸ਼ਤਾ ਕਰਾਉਣ ਲੱਗੇ ਆ, ਕੋਟ ਪੈਂਟ ਵਾਲੀ ਪਾ ਤੀ ਮੈਂ।
ਐਨਕਾਂ ਵੀ ਫੜੀਆਂ।
ਆਹੋ।
ਐਨਕਾਂ ਵੀ ਫੜੀਆਂ, ਦੱਸ ਹਨੇਰੀ ਵਗਣ ਦੀ ਉੱਥੇ।
ਆਹੋ, ਜਿਵੇਂ ਡਿੱਗ ਚੱਲੀਆਂ ਹੁੰਦੀਆਂ ਐਨਕਾਂ।
ਡਿੱਗ ਚੱਲੀਆਂ ਹੁੰਦੀਆਂ। ਉਹ ਆਪਣੇ ਨਹੀਂ ਬੰਦੇ ਦੀ ਉਮਰ ਵਾਹਵਾ ਹੋ ਗਈ, ਮੇਰੇ ਕਦਰਾਂ ਹੁੰਦੇ ਡਿੱਗਣ ਦਾ। ਉਹ ਰੱਸੀ ਪਾ ਛੱਡ, ਤੈਨੂੰ ਮੈਂ ਦੱਸਦਾ ਪੁਰਾਣੇ ਬੁੱਢਿਆਂ ਨੂੰ। ਐ ਪਾ ਕੇ ਰੱਸੀ ਪਾ ਛੱਡ, ਕਹਿੰਦੇ ਐ ਡਿੱਗਣਾ ਤੇਰੀ।
ਮੈਂ ਮੋਗੇ, ਮੈਂ ਕਿਹਾ ਕੰਮ ਸੀ ਜ਼ਰੂਰੀ, ਉੱਥੋਂ ਜਾਣੀ ਕਿ ਛੱਡ ਕੇ ਕੰਮ ਆਇਆ ਵੀ ਭਲਵਾਨ ਦਾ ਮੈਚ ਵੇਖਣਾ।
ਅੱਛਾ, ਵੈਰੀ ਗੁੱਡ। ਇਹ ਦੋ ਆ ਗੁਰਦੁਆਰੇ, ਇੱਕ ਪਰਲੇ ਬੰਨੇ ਹੈ ਨਾ?
ਹਾਂਜੀ। ਸ਼ਹੀਦਾਂ ਸਾਹਿਬ ਦਾ।
ਸ਼ਹੀਦਾਂ ਸਾਹਿਬ ਦਾ?
ਹਾਂਜੀ। ਗੁਲਾਬ ਤੇ।
ਅਰਦਾਸ ਹੋ ਗਈ ਜੇ।
ਇਸ ਤੋਂ ਬਾਅਦ ਕਿੱਥੇ ਮੈਚ?
ਇਹ ਤੋਂ ਬਾਅਦ ਚ 10 ਨੂੰ ਆ ਬੈਂਕੇ।
ਬੈਂਕੇ।
ਆਪਣੇ ਲਾਗੇ ਘਰਾਂ।
ਬੈਂਕੇ ਪਲੇਅਰ।
ਆਹੋ। ਕੋਈ ਨਹੀਂ, ਜੇ ਆਏ ਉਧਰ ਨੂੰ ਆਪਣੇ ਲਾਗੇ ਘਰ ਆ।
ਕੋਈ ਗੱਲ ਨਹੀਂ।
ਪਤਾ ਨਾ? ਹਾਂਜੀ। ਆ ਜਿਓ। ਕੱਲ੍ਹ ਬੜੇ ਜਾਣੇ ਆਏ ਮਿਲਣ ਘਰੇ।
ਅੱਛਾ।
ਤੇ ਨਹੀਂ ਤੇ ਉਦਾਂ ਮੈਂ ਨਾ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਭਲਵਾਨ ਵਿਹਲਾ। ਨਹੀਂ, ਸੀਰੀਅਸ, ਲਾ ਲੈਂਦੇ ਹਿਸਾਬ। ਕੱਲ੍ਹ ਉਹਨਾਂ ਹਿਸਾਬ ਲਾ ਲਿਆ, ਕੱਲ੍ਹ ਮੇਰੇ ਹਿਸਾਬ ਨਾਲ ਨਾ ਮੇਰੇ ਇੱਕ ਨਾ, ਦੋ ਕੁ ਵੀਰ ਪਹਿਲੋਂ ਆਏ, ਦੋ ਤਿੰਨ ਜਣੇ ਫੇਰ ਆ ਗਏ, ਫੇਰ ਆ ਗਏ। ਤੇ ਸ਼ਾਮਾਂ ਨੂੰ ਮੁੜ ਕੇ ਆ ਗਿਆ ਵੀਰ, ਜਿਹਦਾ ਆਪਾਂ ਕਰਨੀ ਹੁਣ ਪ੍ਰਮੋਸ਼ਨ ਜੀ।
ਹਾਂਜੀ।
ਜਿਹੜਾ ਕਹਿੰਦਾ ਮੇਰੇ ਸੱਟ ਲੱਗੀ ਆ ਤੇ ਦੂਜਾ ਮੇਰੀ ਮਦਦ ਕਰੋ।
ਸ਼ਾਮਾਂ ਜੀ ਨੂੰ ਇਹ ਵੇਲਾ ਮੈਂ ਕਿੱਥੋਂ ਏਅਰਪੋਰਟ ਲਾਗੋਂ ਆਇਆ ਤੇ ਚੱਲ ਮੈਂ ਵੀ ਮਹਾਰਾਜ ਕੋਈ ਆਸ ਨਾਲ ਹੀ ਆਉਂਦਾ ਬੰਦਾ ਕੋਈ, ਉਦਾਂ ਕਿੱਥੇ ਆਉਂਦਾ ਕਿਸੇ ਕੋਲ, ਹਨਾ? ਕੋਈ ਮੰਨ ਕੇ ਚੱਲ ਵੀ ਆਉਂਦਾ ਕਿਸੇ ਕੋਲ, ਕੋਈ ਨਹੀਂ ਆਉਂਦਾ ਕਿਸੇ ਕੋਲ। ਹੁਣ ਪਿਆਰ, ਹੁਣ ਤੁਸੀਂ ਆਏ ਜੇ ਮੈਂ ਤੁਹਾਨੂੰ ਕੋਈ ਦੇ ਦੇਣਾ, ਦੱਸੋ। ਇੱਕ ਪਿਆਰ ਹੁੰਦਾ ਜਿਹੜਾ ਬੰਦੇ ਨੂੰ ਖਿੱਚ ਕੇ ਲੈ ਕੇ ਆਉਂਦਾ ਕਿਸੇ ਵੱਲ, ਹਨਾ? ਬਾਕੀ ਤੇ ਦੁਨੀਆਦਾਰੀ ਤੇ ਚੱਲੀ ਜਾਣਾ ਸਾਰਾ ਕੁਝ। ਲੋਕਾਂ ਕਹਿਣਾ ਭਲਵਾਨ ਹਵਾ ਕਰਦਾ ਈ।
ਹਾਂਜੀ। ਹਨਾ? ਉਦਣ ਲਿਆਂਦੀ ਵਲਟੋਹੇ ਜਿੱਦਣ ਆਕਾਸ਼ ਨੂੰ ਉਤਾਰਨਾ ਸੀ, ਬਾਹਰੋਂ ਆਇਆ।
ਆਹੋ, ਨਹੀਂ, ਉਦਾਂ ਚਲੋ, ਉਹਨਾਂ ਨੂੰ, ਉਹਨਾਂ ਦਾ ਬਣਦਾ ਵੀ ਫਰਜ਼ ਆ ਨਾ ਵੀ ਬੰਦੇ ਬਾਹਰੋਂ ਆਏ, ਚੱਲ ਉਹਨਾਂ ਨੂੰ ਬਹਾ ਬਹੂ ਕੇ ਲੈ ਗਏ, ਹਨਾ। ਹੁਣ ਮੇਰਾ ਇਰਾਦਾ, ਮੇਰਾ ਇਹ ਸੁਭਾਅ ਆ ਵੀ ਨਹੀਂ, ਜਿੰਨਾ ਹਨਾ ਪਰਦਾ ਜਿਹਾ ਰੱਖਿਆ ਜਾਵੇ, ਓਨਾ ਵਧੀਆ। ਸ਼ਹਿਰ ਸ਼ੂਹਰ ਚੱਲ ਜਾਈਦਾ, ਵੈਸੇ ਵੀ ਮੈਨੂੰ ਘੁੰਮਣ ਘਾਮਣ ਦਾ ਨਹੀਂ ਇੰਨਾ ਹੈਗਾ। ਜਿੱਦਣ ਮੰਨ ਕੇ ਚੱਲ ਵਿਹਲੇ ਹੋਈਦਾ, ਉਦਣ ਘਰੇ ਸੁੱਤੇ ਰਹੀਦਾ, ਉੱਠਿਆ ਨਹੀਂ ਜਾਂਦਾ। ਉਦਾਂ ਜੇ ਮੈਚਾਂ ਮੂਚਾਂ ਤੇ ਨਹੀਂ, ਫਿਰ ਤੁਹਾਨੂੰ ਪਤਾ। ਹੁਣ ਜਿਹੜਾ ਇਦਾਂ ਹੀ ਨਜ਼ਾਰਾ ਆਉਂਦਾ ਨਾ, ਨਾਲ ਦੇ ਨਾਲ ਗੱਲਾਂ ਬਾਤਾਂ ਮਾਰਦੇ ਆਈਦਾ, ਉਹ ਨਹੀਂ ਆਉਣਾ। ਹੁਣ ਜੇ ਮੈਂ ਆਪਦੀ ਗੱਡੀ ਲਿਆਊਂ ਤੇ ਆਹ ਮੇਰਾ ਵੀਰ ਮੇਰੇ ਤੋਂ ਰੋਟੀ ਖਾਂਦਾ, ਫਿਰ ਇਹਦੀ ਰੋਟੀ ਜਾਊਗੀ। ਜੇ ਮੈਂ ਆਪਦੀ ਗੱਡੀ ਲੈ ਆਈ ਆਂਤੀ ਤੇ ਫਿਰ ਇਹਦਾ ਪਰਿਵਾਰ ਸਾਰਾ ਆਪਣੇ ਸਿਰੋਂ ਸਿਸਟਮ, ਮੰਨ ਲਾ ਕਿ ਕਬੱਡੀ ਸਿਰੋਂ ਇਹਦਾ ਘਰ ਚੱਲਣ ਡਿਆ। ਵੀ ਮੰਨ ਕੇ ਚੱਲ ਆਪਦੇ ਬੱਚੇ ਪਾਲਣ ਡਿਆ, ਇਹਨੂੰ ਕਿਹੜਾ ਕੰਮ ਕਾਰ ਹੈਗਾ ਕੋਈ ਹੋਰ, ਤੇ ਫਿਰ ਇਹਦਾ ਕੰਮ ਵੀ ਜਾਊਗਾ। ਉਹ ਮਹਾਰਾਜ ਨੇ ਡਿਊਟੀਆਂ ਲਾਈਆਂ ਵੱਖੋ ਵੱਖਰੀਆਂ। ਜਿੱਦਾਂ ਉਹ ਰਾਜਾ ਨਹੀਂ ਆਇਆ, ਦੂਜਾ ਨਹੀਂ ਆਇਆ, ਜੱਗੂ ਨਹੀਂ ਆਇਆ, ਕਿਉਂ?
ਉਹਦੇ ਦਾਰੇ ਇੱਕ ਕਰਨਾ।
ਅੱਛਾ।
ਇੱਕ ਜਾਮਾ।
ਠੀਕ ਹੈ।
ਉਹ ਕਰਨ ਜਿਹੜਾ ਉਦੋਂ।
ਆ ਦੋ ਆ ਗਏ ਨਾ ਪਾਸਿਓਂ, ਉਹ ਇਕੱਠੇ ਆਏ ਆ?
ਨਹੀਂ, ਨਹੀਂ, ਉਹ ਜੱਗਾ ਦਬਾਅ ਬੜਾ ਪਾਉਂਦਾ ਈ, ਬੜਾ ਵਰਮਾ ਪਾਉਂਦਾ ਜੱਗਾ।
ਕਿੱਦਾਂ? ਓਏ ਭਿੰਦਿਆ, ਗਾਂਹ ਆ ਜਾਓ, ਡਰ ਆਉਂਦਾ ਤੁਹਾਨੂੰ? ਹੈਂ? ਦੱਸਦਾ ਨਹੀਂ ਤੈਨੂੰ ਯਾਰ। 24 ਤੋਂ 2034 ਚ। ਹੋਰ ਜੀ ਕੀ ਹਾਲ ਆ? 2034 ਚ ਉਹ ਕਹਿੰਦਾ ਵੀ ਆਹ ਤੇ ਮੇਰਾ ਘਰ ਸੀ ਤੇ ਉਹਦੇ ਚ ਭਈਆ ਹੁੰਦਾ।
ਆਹੋ।
ਵੇਖੀ ਉਹ?
ਮੈਂ ਅੱਜ ਹੀ ਵੇਖਣ ਡਿਆ।
ਉਹ ਕਹਿੰਦਾ ਇਹ ਤੇ ਮੇਰਾ ਘਰ ਸੀ। ਕਹਿੰਦਾ, "तुम्हारा घर कैसे है? ये तो हमारा घर है।" ਕਹਿੰਦਾ, "ਖਲੋ ਜਾ, ਮੈਂ ਸਰਪੰਚ ਲਿਆਉਣਾ।" ਸਰਪੰਚ ਵੀ ਅਗਲੇ ਬੰਨੇ ਭਈਆ ਹੁੰਦਾ। ਉਹ ਗੱਲ ਆਪਣੀ ਆ, ਆਪਾਂ ਹੁਣ
ਉਹ ਸੁਲਤਾਨਪੁਰ ਵੱਲ ਉਹ ਕੰਮ ਹੀ ਆ। ਕੁੜੇ ਆੜਾ ਮਹਿਲ ਆ ਇੱਕ ਸ਼ਹਿਰ, ਵੇਖੀ ਹੋਵੇ ਕੋਠੀ ਦੇ ਵਿੱਚ ਘਾਹ ਏ। ਉਹਨਾਂ ਫਿਰ ਇੰਗਲੈਂਡ ਦੇ ਵਿੱਚੋਂ, ਬਸ ਇੰਗਲੈਂਡ ਦੇ ਵਿੱਚੋਂ ਬੰਦੇ ਘੱਲੇ ਤੇ ਕੁੜਿਆ ਸਾਡੀ ਇਨਸਲਟ ਬੜੀ ਹੋਣ ਡਈ ਆ, ਜਾ ਕੇ ਉਹ ਕੋਠੀ ਸਾਫ਼ ਕਰਕੇ ਆਓ।
ਆਹੋ, ਉਹਨਾਂ ਨੇ ਕਰਾਈ ਹੋਣਾ।
ਹਨਾ, ਫਿਰ ਕਰਾਈ ਆ।
ਮੰਡੀ ਭਲਵਾਨ ਕੋਲੇ ਖੜੇ ਆ। ਸਤਿ ਸ਼੍ਰੀ ਅਕਾਲ ਭਲਵਾਨ ਜੀ।
ਹੋਰ ਵੀਰ ਜੀ, ਕੀ ਹਾਲ ਹੈ? ਇਹਦੇ ਹੀਰੇ ਦੋ ਦੋ ਨਿੱਕੇ ਨਿੱਕੇ। ਉਧਰ ਮਤ।
ਇੱਧਰ ਆ।
ਉਹ ਵਲੌਗ ਚ।
ਇੱਧਰ, ਉਧਰ, ਉਧਰ ਮੂੰਹ ਕਰ। ਐ ਨੂੰ ਬਾਬੂ, ਐ ਨੂੰ।
ਬਾਏ ਬਾਏ ਕਰ ਤੂੰ।
ਬਾਏ ਬਾਏ ਕਰ, ਬਾਏ ਬਾਏ ਕਰ ਦੇ, ਐ ਕਰ ਦੇ। ਕਰ ਦੇ ਤੂੰ, ਨਿੱਕਾ ਤੂੰ ਵੱਡੇ ਕਰ ਦੇ।
ਕਰ ਦੇ, ਬਾਏ।
ਰੁਮਾਲ ਛੱਡ ਕੇ।
ਜੀ ਵੀਰ, ਮਾੜੀ ਫੋਟੋ।
ਠੀਕ ਹੈ ਭਲਵਾਨ। ਓਕੇ ਵੀਰ ਜੀ। ਉਹ ਕਹਿਣ ਡਏ ਕੋਈ ਫੋਨ ਲਾਇਆ ਤੇ ਮੈਨੂੰ ਮੈਚ ਪੁੱਛਣ ਡਿਆ, "ਭਲਵਾਨ ਜੀ, ਮੈਚ ਕਿੱਥੇ ਅੱਜ?" ਉਹ ਵਿੱਚ ਮੈਨੂੰ ਗੱਲਾਂ ਸੁਣਦੀਆਂ, "ਗੰਢੇ ਲੈ ਆਇਓ।" ਉਹ ਮੈਚ ਪੁੱਛਣ ਡਿਆ, ਮੈਚ ਕਿੱਥੇ ਆ?
ਹੈਂ, ਬਣਾਇਆ ਕਰ ਵੇ, ਕਿੱਡੇ ਸੋਹਣੇ ਪਠੋਰੇ ਵਰਗੇ ਹੋਏ ਨੇ।
ਇਹਨਾਂ ਦੇ ਅੱਜ ਵੇਖਿਆ ਸੁੱਖ ਭੰਗਾਲੇ।
ਹੈਂ? ਕਿ ਕਹਿਣਾ ਕਿਤੇ ਪਿੰਡੋਂ ਨਾ ਬਣ ਜੇ ਕੋਈ।
ਭਲਵਾਨ ਜੀ, ਨਹੀਂ, ਨਹੀਂ। ਜਾਂਦੇ ਭਲਵਾਨ ਜੀ, ਪਿੰਡੋਂ ਲਾਉਂਦੇ ਦੋ ਤਿੰਨ ਮੁੰਡੇ ਮਿਹਨਤ।
ਇਹ ਕਹਿੰਦੇ ਤਕੜਾ ਨਾ ਹੋ ਜਾਏ ਕਿਤੇ।
ਕੀ ਆਂਹਦੇ ਭਾਜੀ ਤੈਨੂੰ, ਕੀ ਆਂਹਦੇ ਆ?
ਉਹ ਸੁੱਖ ਦਾ ਹੀ ਕਹਿਣ ਮਾੜਾ ਚੰਗਾ ਜਿਹਾ। ਹੈਂ? ਸੁੱਖ ਦਾ ਹੀ ਮਾੜਾ ਜਿਹਾ ਕਹਿਣ ਦਾ ਹੀ ਕਹਿੰਦਾ।
ਭਾਜੀ, ਇਹ ਤਾਂ ਜ਼ੋਰ ਜ਼ਾਰ ਚ ਵੀ ਬੜਾ ਜੇ ਇਹਦੇ।
ਤੇ ਤੁਹਾਨੂੰ ਕਦੇ ਕਹਿੰਦੇ ਸਾਨੂੰ ਨਾਲ ਰੱਖੋ।
ਹੈਂ?
ਇਹ ਕਹਿੰਦੇ ਸਾਨੂੰ ਰੱਖੋ ਨਹੀਂ। ਏਦਾਂ ਭਾਜੀ ਏਦਾਂ ਦੇ ਬੜੇ ਸਾਨੂੰ ਮੈਸੇਜ ਕਰਦੇ ਮੁੰਡੇ। ਅੱਜ ਭਾਰ ਉਹਨਾਂ ਦਾ ਸਾਰਾ ਕੋਈ 65 ਕਿਲੋ ਹੁੰਦਾ ਤੇ ਸਾਨੂੰ ਟੀਮ 'ਚ ਮੌਕਾ ਦਿੰਦਾ ਸੀ ਵੀ ਯਾਰ ਇਹ ਥੋੜਾ ਬਹੁਤਾ ਕਰ ਲਓ ਕੁਛ।
ਉਹ ਟੈਲੈਂਟ ਬੜਾ ਛੁਪਿਆ ਪਿਆ ਵਾ। ਲੇਕਿਨ ਇਹ ਮੁੰਡੇ ਆ ਨਾ, ਕਾਹਦੀ ਲੋੜ ਆ? ਪ੍ਰੈਕਟਿਸ ਦੀ।
ਭਲਵਾਨ ਜੀ, ਮੈਂ
ਸਾਡੇ ਪਿੰਡ ਭਾਜੀ ਕੋਈ ਹੈ ਨਹੀਂ ਨਾ, ਉਹ ਸੁੱਖ ਨੂੰ ਪਤਾ ਸਾਡੇ ਇਹਦਾ ਵੇ ਫਿਰ ਵੀ ਪਿੰਡ 'ਚ।
16-17 ਕਿਲੋਮੀਟਰ ਜਾਣਾ ਪੈਂਦਾ ਮੈਨੂੰ।
ਸੁੱਖ ਦੇ ਪਿੰਡ ਕਿਹੜਾ ਪਹਿਲੋਂ ਕੁਛ ਹੈਗਾ ਸੀ? ਜਦੋਂ ਮੱਲਾ ਉਹਨੇ ਵੀ ਆਪਦਾ ਮਤਲਬ ਕੀਤਾ ਹੀ ਕੁਛ
ਜਿਵੇਂ ਇਹਨਾਂ ਨੂੰ ਮੈਂ ਨਾ ਮਿਹਨਤ ਲਾਓ, ਇੱਕ ਮੁੰਡਾ ਜਿਵੇਂ ਅਮਰ ਆ।
ਮੇਰੀ ਗੱਲ ਸੁਣੋ, ਉੱਥੇ ਕੋਈ ਗਰਾਊਂਡ ਗਰਾਊਂਡ ਹੈਗੀ?
ਕੁਝ ਨਹੀਂ ਹੈਗਾ, ਕੁਝ ਨਹੀਂ।
ਕੁਝ ਨਹੀਂ ਹੈਗਾ। ਗਰਾਊਂਡ ਤੇ ਛਡਾ ਦੋ।
ਬੜਾ ਰੌਲਾ ਪਵਾਈ ਦਾ, ਕੁਝ ਸਾਡੇ ਤੇ ਨਹੀਂ ਪੁੱਤਰ। ਇਹੋ ਗਰਾਊਂਡ ਆਉਂਦੀ ਆ ਜਿਹੜੀ।
ਓਦਾਂ ਨਾ ਇੱਕ ਗੱਲ ਹੈਗੀ ਜੇ, ਜਿੰਨੇ ਉਹ ਕਹਿੰਦੇ ਉੱਗਣਾ, ਉਹ ਪੱਥਰਾਂ 'ਚ ਵੀ ਉੱਗ ਪੈਂਦਾ। ਸਾਡੇ ਕਿਹੜੀ ਗਰਾਊਂਡ ਹੈਗੀ ਜੀ? ਪਰ ਮੇਰੇ ਪੁੱਤ, ਜੇ ਮਿਹਨਤ ਕਰੋਗੇ ਨਾ ਤੇ ਬਣ ਹੀ ਜਾਣਾ ਤੁਸੀਂ। ਹੁਣ ਸਾਡੇ ਪਿੰਡ ਗਰਾਊਂਡ ਨਹੀਂ ਹੈਗੀ, ਮੈਂ ਸੁਰ ਸਿੰਘ ਜਾ ਕੇ ਮਿਹਨਤ ਲਾਉਂਦਾ ਰਿਹਾ ਤੇ ਸੁਰ ਸਿੰਘ ਪਤਾ ਹੀ ਨਹੀਂ ਲੱਗਾ ਕਿੱਦਾਂ ਬਣ ਗਏ ਆ। ਰੱਬ ਵੱਲੋਂ ਜੇ ਮਹਾਰਾਜ ਨੇ ਤੁਹਾਨੂੰ ਬਣਾਉਣਾ ਨਾ, ਬਣਾ ਹੀ ਦੇਣਾ।
ਸੁੱਖ ਭਾਜੀ ਕੋਟ ਬੁੱਢੇ।
ਜਿੰਮ ਜੁਮ ਲਾਇਆ ਕਰੋ, ਜਿੰਮ ਨਹੀਂ ਹੈਗਾ ਲਾਗੇ ਯਾਰ? ਉੱਥੋਂ ਤੁਹਾਡੇ ਪਿੰਡੋਂ ਘਰਿਆਲਾ ਕਿੰਨੀ ਕੁ ਦੂਰ ਆ? ਘਰਿਆਲੇ ਚੱਲ ਜਾਇਆ ਕਰੋ ਬਾਬਿਆਂ ਕੋਲ, ਕਿੱਡੀ ਵਧੀਆ ਅਕੈਡਮੀ ਉਹ।
ਮੈਂ ਭਲਵਾਨ ਜੀ ਘਰਿਆਲੇ ਲਗਾਤਾਰ 3 ਸਾਲ।
ਮੈਂ ਤੁਹਾਨੂੰ ਦੱਸਦਾ, ਇੱਕ ਜਣਾ ਇੱਕ ਦਿਨ ਇੱਕ ਮੋਟਰਸਾਈਕਲ ਲੈ ਆਵੇ, ਇੱਕ ਦਿਨ ਇੱਕ ਜਣਾ, ਬਸ।
ਚਾਹੇ ਤੇਲ ਪਵਾ ਲਵੇ।
ਜਾਂ ਤੇਲ ਪਵਾ ਲਵੇ।
ਹਾਂ। ਮੈਂ ਤਾਂ ਸੁੱਖ ਨੇ ਭਾਜੀ ਪਹਿਲਾਂ ਘਰਿਆਲੇ ਹੀ ਮਿਹਨਤ ਕਰਦੇ ਨੇ।
3 ਸਾਲ ਭਲਵਾਨ ਜੀ ਆਉਂਦਾ ਰਿਹਾ ਮੈਂ ਤੜਕੇ।
ਹੁਣ ਵੀ ਭਾਈ ਜਾਂਦੇ ਆ, 25 ਕਿਲੋਮੀਟਰ ਜਾਂਦੇ ਆ ਡੇਲੀ ਸੁਬਹ ਉੱਠ ਕੇ।
ਆਹੋ, ਜਾਣਾ ਪੈਂਦਾ।
ਮੋਟਰਸਾਈਕਲ ਤੇਲ ਪਾ ਕੇ।
ਕੋਟ ਬੁੱਢੇ ਲਾਉਣੇ ਮਿਹਨਤ, ਕੋਟ ਬੁੱਢੇ।
ਮੈਂ ਇਹਨੂੰ ਤੁਹਾਡੇ ਨਾਲ ਕੋਟ ਬੁੱਢੇ ਘਲਾਇਆ ਕਰਦੇ ਆ ਇਹਨੂੰ।
ਆ ਨਹੀਂ, ਇਹਨੂੰ ਲਵਾਇਆ ਕਰ, ਮੁੰਡਾ ਕਿੱਡਾ ਸੋਹਣਾ ਬਣਨ ਵਾਲਾ।
ਇੱਕ ਇਹਨਾਂ ਤੋਂ ਗਾਂਹ ਮੁੰਡਾ ਦਾ ਗਜਲਾਂ ਤੋਂ ਗੁਰਪ੍ਰਤਾਪ, ਉਹ ਵੀ ਮੁੰਡਾ ਬੜਾ ਤਗੜਾ।
ਕਰਦੇ ਭਲਵਾਨ ਜੀ, ਉਹਦਾ ਪੱਠੇ ਤਿਆਰ ਆ ਮੁੰਡਾ, ਇੱਕ ਅਕੈਡਮੀ ਜਾਂਦਾ। ਸਾਨੂੰ ਇਹ ਮਾੜਾ ਕਬੱਡੀਆਂ ਪਾਉਣ ਜੋਗਾ ਹੋਏ, ਫੇਰ ਹੀ ਲਿਆਈਏ, ਫੇਰ ਹੀ ਸਵਾਦ ਆ। ਵੀ ਐਵੇਂ ਅਮਰੂ ਪਾਉਂਦਾ ਕਬੱਡੀਆਂ, ਬਾਡੀ ਸੈੱਟ ਹੋਈ, ਉਹਨੂੰ ਮਖਾ ਹੋਰ ਤਗੜਾ ਹੋਇਆ।
ਨਹੀਂ ਬੱਬਿਆ, ਜਿਹੜੀ ਅੱਜ ਗਰੁੱਪ 'ਚ ਤੂੰ ਫੋਟੋ ਪਾਈ, ਤੈਨੂੰ ਕੀ, ਤੈਨੂੰ ਭੈਣ ਚੋ ਭੇਜਣੀ ਸੀ ਤੇਰੀ ਉਹ ਦੂਜਾ ਉੱਥੇ ਵੀ।
Shaadi.com।
ਕਿਹਾ ਨਹੀਂ, ਤੂੰ ਉਧਰ ਵਲੌਗ 'ਚ ਕਿਹਾ ਸੀ ਮੁੰਡੇ ਦਾ ਰਿਸ਼ਤੇ ਰੁਸ਼ਤੇ ਬਾਰੇ।
ਉਹ ਰਿਸ਼ਤੇ ਵਾਲੇ ਭੇਜਦੇ ਹੁੰਦੇ ਵਿਚੋਲੇ ਵੀ ਆਹ ਮੁੰਡਾ ਜੇ, ਐਨਕਾਂ ਲਾਈਆਂ ਮਾਮੇ ਨੇ ਵੇ।
ਉਹ ਵੀ ਭਾਜੀ ਐਨਕਾਂ ਐਂ ਫੜੀਆਂ ਜੀ, ਉੱਡ ਚਲੀ ਹੁੰਦੀਆਂ ਸੀ।
ਇੱਕ ਨਾ ਵਾਲਾਂ ਤੇ ਹੱਥ ਮਾਰ ਮਾੜਾ ਜਿਹਾ।
ਆ ਕੀ ਕਹਦਾ?
ਇੱਕ ਨਾ ਇਹਨਾਂ ਮੈਨੂੰ ਵੀ ਕਹਿਣਾ, ਭਲਵਾਨਾ ਉੱਡ ਗਏ ਈ ਤੇਰੇ, ਇਹ ਗਏ ਈ। ਮੈਂ ਇਹ ਨਹੀਂ ਜਾਂਦੇ ਅਜੇ, ਆ ਵਿਚਾਲੇ ਮੈਂ ਇੰਨੇ ਕੁ। ਆਪ ਗੰਜੇ ਹੋ ਗਏ ਹੁਣ, ਪਿੱਛੋਂ ਉੱਡਣੇ ਸ਼ੁਰੂ ਹੋ ਗਏ ਹੁਣ।
ਭਲਵਾਨ ਜੀ, ਤੁਹਾਨੂੰ ਪਤਾ ਨਹੀਂ, ਥਾਣੇ ਕਚਹਿਰੀਆਂ ਵੇਖੇ ਹੋਊ।
ਆਹੋ, ਗੋਗਾ।
ਥਾਣੇ ਕਚਹਿਰੀਆਂ ਵੇਖੇ ਹੋਊ।
ਉਹ ਬਾਬੇ ਵਾਲਾ।
ਉਹਨੇ ਕੈਂਚੀ ਬੜੀ ਮਾਰਦਾ ਉਹਨੇ।
ਉਹਦੀ ਮੈਂ ਅੱਜ ਨਾ, ਮੈਂ ਅੱਜ ਰਾਤ ਨੂੰ ਜਾ ਕੇ ਉਹਦੀ ਵੇਖੂੰਗਾ ਸਾਰੀ ਇੰਟਰਵਿਊ ਮੋਟੇ ਦੀ। ਆਹੋ। ਫੇਰ ਤੈਨੂੰ ਦੱਸੂੰ ਕੀ ਕਰਦਾ।
ਉਹਨੇ ਇਹ ਨਾ, ਉਹ ਕੈਂਚੀ ਬੜੀ ਮਾਰਦਾ। ਉਹਨੇ ਹਾਂ, ਉਹਨੇ ਉਹ ਦੂਜੀ ਕੈਂਚੀ ਨਹੀਂ, ਉਹ ਦੂਜੀ ਮਾਰਦਾ ਕੈਂਚੀ ਵੱਖਰੀ ਆ। ਕੱਪੜੇ ਕੱਟਣ ਵਾਲੀ ਮਾਰਦਾ, ਦੂਜੀ ਨਹੀਂ ਆਂਦਾ ਵੱਜਦੀ।
ਆਂਦਾ ਇਹਨੂੰ, ਆਂਦਾ ਮੈਨੂੰ ਵੀ ਪੁੱਛੀ ਨਾ, ਮੈਨੂੰ ਪੁੱਛ ਲਾ ਕਬੱਡੀ ਬਾਰੇ, ਉਹਨੂੰ ਆਖਣ ਡਿਆ। ਪਤਾ ਨਹੀਂ ਕੀ ਪੁੱਛਦਾ ਹੁੰਦਾ ਉਹ।
ਉਹ ਮੈਲ ਜਿਹੀ ਲਾਹੁੰਦਾ ਹੁੰਦਾ ਤੇ ਕਹਿੰਦਾ ਆਪਦੇ ਉੱਤੋਂ ਵੀ ਮੈਲ ਲਾਹ ਲਾ, ਇਹਦੇ
ਕਦੇ ਆਪ ਤੋਂ ਲਾਹੀ। ਦੁਰਮਟ ਵੇਖਿਆ ਪਹੁੰਚਦੇ ਨਹੀਂ?
ਹੈਂ?
ਦੁਰਮਟ ਵੇਖਿਆ, ਦੁਰਮਟ? ਆ ਇੱਧਰ ਵੇਖ।
ਵੇਖਿਆ ਓਏ।
ਦੁਰਮਟ।
ਨਹੀਂ, ਨਹੀਂ, ਪਰ ਬੱਬੇ ਭਾ ਜਿਹੜਾ ਤੇਰੇ ਨਾਲ
ਨਹੀਂ, ਤੇਰੇ ਤੇ ਤਾਂ ਸਟਾਰ ਆ, 900 ਟੱਚ ਇੱਕ ਜੱਫਾ।
ਉਹ ਕਿਹੜੀ ਗੱਲ ਹੋਈ?
ਜਸ਼ਨ ਪਹਿਲਵਾਨ ਨੇ ਇੱਕ ਗੱਲ ਆਖੀ, ਕਲਾ ਅਜੇ ਵੀ ਫਰਿਆਦ ਵੀ ਪੁੱਜ ਗਿਆ ਹੈ। ਚਰਾਲ ਦੇ ਨੌਜਵਾਨ ਇੱਕ ਮਿੰਟ ਮਾਫੀ ਚਾਹੁੰਦੇ ਆ, ਜਿਹੜਾ ਬੁੱਲੇ ਵਾਲੀਏ ਨੌਜਵਾਨ ਨੇ ਜੱਫਾ ਲਾਇਆ ਕਰਨ ਨੇ ਤੇ ਜਥੇਦਾਰ ਬਾਬਾ ਗੁਰਜੰਟ ਸਿੰਘ ਜੀ ਨੂੰ ਮੇਰੀ ਬੇਨਤੀ ਹੈ, 500 ਇੱਕ ਤੁਹਾਡੇ ਵੱਲੋਂ ਪਹੁੰਚ ਗਿਆ। ਇੱਕ ਲੱਖ ਫੌਜੀ, ਹਾਂਜੀ, ਤੇ ਬਘੇਲ ਸਿੰਘ ਜੀ ਮਾਸਟਰ ਪੱਟੀ ਵਾਲੇ 500 ਤੁਹਾਡੇ ਵੱਲੋਂ ਰਹਿ ਗਏ। ਪਰ ਪਾਸੇ ਫੇਰ ਪੈਂਦੀ ਹੋਈ ਕਬੱਡੀ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਆ ਹਿਮਾਲਿਆ ਪਰਬਤ ਤੋਂ। ਫੌਜੀ ਵੱਲੋਂ 500 ਉਹਨਾਂ ਵੱਲੋਂ ਤੇ ਜੋਗਾ ਸਿੰਘ ਜੀ ਵੱਡੇ ਵੀਰ ਇਟਲੀ ਵਾਲੇ, ਗੋਪੀ ਹੁਣੀ ਇਟਲੀ ਵਾਲੇ 500 ਉਹਨਾਂ ਵੱਲੋਂ 1500 ਤੇ ਗੁਰਪ੍ਰੀਤ ਗਿੱਲ ਕੈਨੇਡਾ 500 ਉਹਨਾਂ ਵੱਲੋਂ। ਲਓ ਇੱਧਰ ਕਬੱਡੀ ਸਾਧਾਂ ਦੇ Frandipuria, ਪਰ ਆਹ ਦੇਖੋ ਕੀੜੀ ਫਗਾਨਾ ਵਾਲਾ। ਸਾਬਾ ਆ ਗਿਆ, ਸਾਬਾ ਆ ਗਿਆ, ਸਾਬਾ ਆ ਗਿਆ। ਕੀੜੀ ਫਗਾਨਾ ਵਾਲਾ, ਰਮਨ ਕਲੇਰ ਹੁਣਾਂ ਨੂੰ ਮਾਣ ਹੈ, ਮਾਣ ਹੈ ਰਿੰਕੂ ਸਮਰੇ ਨੂੰ। ਲਾ ਲਾ। ਓ ਹੋ ਗਿਆ, ਤਾੜੀਆਂ, ਤਾੜੀਆਂ, ਰੁਕਣਾ ਨਹੀਂ ਚਾਹੀਦੀਆਂ, ਤਾੜੀਆਂ, ਤਾੜੀਆਂ, ਰੋਕੇ ਨਹੀਂ। ਹੋਈ ਸਾਬੇ ਨਾਲ ਤੇ ਦਰਸ਼ਕ ਵੀਰਾਂ ਨੇ ਤਾੜੀਆਂ ਮਾਰੀਆਂ ਤੇ ਹੁਣ ਫੇਰ ਆਹ ਸਾਹਮਣੇ ਟੱਕਰ, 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 ਟੱਕਰ। 3000 ਉਹਨੂੰ ਜਿਹੜਾ ਟੱਚ ਕਰਕੇ ਭੱਜੂ ਤੇ 5500। 1000 ਇੱਧਰ ਆ ਦੇ ਬਾਬਾ।
ਬਜੋ ਹੁਣ।
ਚੱਲ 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 ਤੁਰੇ। ਚੱਲ ਚੱਲ ਚੱਲ, ਨਹੀਂ ਲੱਗਾ।
ਚਾਚਾ!
ਤਿੰਨ ਦੋ ਅਸੀਂ।
ਓਏ ਕੋਲ ਬੜੇ ਮਹਿੰਗੇ ਆਉਂਦੇ। ਐ ਨਹੀਂ, ਤੁਸੀਂ ਨਹੀਂ ਦਾ ਲੱਗਣ ਰੱਖਿਆ ਭਾਜੀ। ਬੇ ਤੇ ਘਰੋਂ ਹੋ ਕੇ ਮੁੜਿਆ।
ਉਹ ਚੀਜ਼ ਅਸੀਂ ਕਰਦੇ ਹੁੰਦੇ ਆ ਪਹਿਲਾਂ। ਦੋ ਇੱਧਰ ਵੀ ਲੱਗੇ ਵਿੱਚ। ਆਵੇ, ਦੋ ਵਿੱਚ ਆ, ਪਰਾਂ ਹੋ ਜਾ, ਪਰਾਂ ਹੋ ਜਾ, ਦੋ ਵਿੱਚ ਹੀ। ਆ ਜਾ, ਆ ਜਾ, ਆ ਜਾ, ਆ ਜਾ। ਤੈਨੂੰ ਲਾਉਣਾ ਹੀ ਨਹੀਂ, ਤੈਨੂੰ ਲਾਉਣਾ ਹੀ। ਲੈ, ਲੈ, ਲੈ। ਲੱਗ, ਲੱਗ, ਲੱਗ। ਲੱਗ, ਚੱਲ, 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 ਭੱਜ। ਭੱਜ, ਭੱਜ। ਚੱਲ, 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 ਵੈਰੀ ਗੁੱਡ, ਵੈਰੀ ਗੁੱਡ। ਚਲੋ, ਬਸ, ਬਸ।
ਚਲੋ। ਓ ਮੈਂ ਥੱਕ